ਜਦੋਂ ਇੱਕ ਵਿਦਿਆਰਥੀ ਨੂੰ ਯੂਨੀਵਰਸਿਟੀ ਤੋਂ ਪੜ੍ਹਦਿਆਂ ਹੋਇਆਂ ਅਸਾਈਨਮੈਂਟ ਦਾ ਕੰਮ ਮਿਲਦਾ ਹੈ, ਉਹ ਅਸਾਈਨਮੈਂਟ ਨੂੰ ਪੂਰਾ ਕਰਦਿਆਂ ਹੋਇਆਂ ਜਦੋਂ ਕੋਈ ਵਿਛੜਿਆ ਬਾਪ ਮਿਲ ਜਾਵੇ ਜਿਸ ਦਾ ਪਤਾ ਠਿਕਾਣਾ ਵੀ ਨਾ ਹੋਵੇ ਕੋਲ, ਤਾਂ ਫਿਰ ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਇੱਕ ਪੁੱਤਰ ਦੇ ਲਈ? ਔਰ ਜਿਹੜੇ ਪਿਓ ਨੂੰ ਮਿਲਿਆ ਉਸ ਪਿਓ ਲਈ ਆਪਣੇ ਖੂਨ ਨੂੰ ਮਿਲਣਾ ਕਿੰਨਾ ਸਕੂਨ ਭਰਿਆ ਹੋਵੇਗਾ। ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਪਿਓ ਪੁੱਤ ਦੀ ਸਤਾਰਾਂ ਸਾਲ ਬਾਅਦ ਹੋਈ ਇਹ ਮਿਲਣੀ ਚਰਚਾ ਦਾ ਵਿਸ਼ਾ ਬਣੀ ਹੈ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤਸਵੀਰ ਵਾਇਰਲ ਹੋ ਰਹੀ ਹੈ, ਉਸ ਦੇ ਬਾਰੇ ਦੱਸਾਂਗੇ ਕਿ ਪਿਛੋਕੜ ਕੀ ਹੈ, ਕਹਾਣੀ ਕੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਜਾਪਾਨ ਛੱਡ ਕੇ ਜਿਹੜਾ ਵਿਅਕਤੀ ਪੰਜਾਬ ਪਰਤ ਆਇਆ ਸੀ, ਫਿਰ ਇੱਥੇ ਪੰਜਾਬ ਪਰਤ ਕੇ ਉਸਨੇ ਆਪਣਾ ਦੂਸਰਾ ਵਿਆਹ ਕਰਾ ਲਿਆ। ਪਹਿਲਾਂ ਉਸਨੇ ਇੱਕ ਜਾਪਾਨੀ ਕੁੜੀ ਦੇ ਨਾਲ ਵਿਆਹ ਕਰਾਇਆ ਤੇ ਜਿਹੜਾ ਬੱਚਾ ਪੈਦਾ ਹੋਇਆ ਉਹ ਆਪਣੀ ਮਾਂ ਤੋਂ ਹਮੇਸ਼ਾ ਪੁੱਛਦਾ ਰਹਿੰਦਾ ਸੀ, ਜਦੋਂ ਕਿਤੇ ਉਹ ਸੁਸਾਇਟੀ ਦੇ ਵਿੱਚ ਵਿਚਰਦਾ ਸੀ, ਕਿ ਮੇਰਾ ਪਿਓ ਕੌਣ ਹੈ, ਮੇਰੇ ਪਿਤਾ ਕੌਣ ਨੇ। ਤਾਂ ਉਸਦੀ ਮਾਤਾ ਦੀਆਂ ਮਾਤਾ ਦੇ ਕੋਲ ਤਸਵੀਰਾਂ ਸਾਂਭੀਆਂ ਹੋਈਆਂ ਸਨ, ਪਰ ਜ਼ਿਆਦਾ ਨਹੀਂ ਸੀ ਪਤਾ ਕਿ ਟਿਕਾਣਾ ਕਿੱਥੇ ਹੈ ਔਰ ਉਸਦਾ ਪਿਓ ਕੌਣ ਹੈ, ਕਿੱਥੇ ਚਲਾ ਗਿਆ। ਤਾਂ ਜ਼ਿਆਦਾ ਗੱਲਬਾਤ ਨਹੀਂ ਸਾਹਮਣੇ ਆਈ। ਪਰ ਉਸ ਤੋਂ ਬਾਅਦ ਜਦੋਂ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਦਿਆਂ ਹੋਇਆਂ ਉਸ ਨੂੰ ਇੱਕ ਅਸਾਈਨਮੈਂਟ ਮਿਲਦੀ ਹੈ, ਜੋ ਇੱਕ ਟਾਸਕ ਹੁੰਦਾ ਪੂਰਾ ਕਰਨ ਦੇ ਲਈ, ਉੱਥੋਂ ਹੀ ਉਸ ਲੜਕੇ ਦੇ ਮਨ ਦੇ ਵਿੱਚ, ਜਿਹੜਾ ਇੱਕੀ ਸਾਲ ਦਾ ਨੌਜਵਾਨ ਹੈ, ਜਿਹੜਾ ਸਤਾਰਾਂ ਸਾਲ ਬਾਅਦ ਆਪਣੇ ਪਿਤਾ ਨੂੰ ਮਿਲਿਆ, ਪਿਓ ਨੂੰ ਮਿਲਿਆ, ਉਹ ਵੀ ਕਿੱਥੇ ਆ ਕੇ? ਜਾਪਾਨ ਤੋਂ ਪੰਜਾਬ ਦੇ ਵਿੱਚ ਭਾਲ ਕਰਨ ਲੱਗਾ ਸੀ। ਇੰਨਾ ਪਤਾ ਸੀ ਕਿ ਪੰਜਾਬ ਤੋਂ ਆ, ਇਹ ਨਹੀਂ ਸੀ ਪਤਾ ਕਿ ਪੰਜਾਬ ਦੇ ਕਿਸ ਕੋਨੇ ਤੋਂ ਆ। ਤਾਂ ਕਿਵੇਂ ਉਹ ਪਹੁੰਚਿਆ ਆਪਣੇ ਪਿਓ ਤੱਕ, ਉਸ ਤੋਂ ਬਾਅਦ ਸਕੂਨ ਭਰੀ ਜਿਹੜੀ ਤਸਵੀਰ ਆ ਉਹ ਸਾਹਮਣੇ ਆਉਂਦੀ ਹੈ। ਤਾਂ ਫਿਰ ਉਹ ਤੁਹਾਡੇ ਨਾਲ ਜਾਣਕਾਰੀ ਹੁਣ ਸਾਂਝੀ ਕਰਦੇ ਹਾਂ। ਦਰਅਸਲ ਫੈਮਿਲੀ ਟਰੀ ਨਾਮ ਦੀ ਇੱਕ ਅਸਾਈਨਮੈਂਟ ਸੀ ਜਿਸ ਨੇ ਜਾਪਾਨੀ ਪੁੱਤਰ ਨੂੰ ਪੰਜਾਬੀ ਪਿਤਾ ਨਾਲ ਬਣਾ ਦਿੱਤਾ ਹੈ। ਜਾਪਾਨ 'ਚ ਰਹਿਣ ਵਾਲਾ ਰਿਨ ਤਾਕਹਾਤਾ ਬਚਪਨ 'ਚ ਜਦੋਂ ਹੋਰ ਬੱਚਿਆਂ ਵੱਲ ਵੇਖਦਾ ਸੀ, ਆਪਣੇ ਮਾਂ-ਬਾਪ ਵੱਲ ਦੇਖਦਾ ਸੀ, ਤਾਂ ਉਸ ਨੂੰ ਲੱਗਦਾ ਸੀ, ਉਸਦੇ ਮਨ ਵਿੱਚ ਆਉਂਦਾ ਸੀ ਕਿ ਮੈਂ ਵੀ ਪੁੱਛਾਂ ਆਪਣੀ ਮਾਤਾ ਨੂੰ ਕਿ ਮੇਰੇ ਪਿਤਾ ਕਿੱਥੇ ਨੇ। ਤਾਂ ਉਸਨੇ ਪੁੱਛਿਆ ਵੀ। ਰਿਨ ਦੇ ਪਿਤਾ ਉਸ ਨਾਲ ਨਹੀਂ ਰਹਿੰਦੇ ਸਨ। ਉਹ ਆਪਣੀ ਮਾਂ ਤੋਂ ਅਕਸਰ ਇਸ ਬਾਰੇ ਪੁੱਛਦਾ, ਪਰ ਮਾਂ ਵੀ ਕਿਸੇ ਆਨੇ ਬਹਾਨੇ ਇਸ ਗੱਲ ਨੂੰ ਟਾਲ ਦਿੰਦੀ। ਪਰ ਮਾਂ ਵੱਲੋਂ ਦਿੱਤੀਆਂ ਗਈਆਂ ਕੋਈ ਤਸਵੀਰਾਂ ਸਨ ਜਿਹੜੀਆਂ ਉਸਨੇ ਬੜੇ ਯਤਨਾਂ ਨਾਲ ਸਾਂਭ ਕੇ ਰੱਖੀਆਂ। ਰਿਨ ਨੇ ਇੰਟਰਨੈਟ ਰਾਹੀਂ ਆਪਣੇ ਪਿਤਾ ਨੂੰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਨਹੀਂ ਮਿਲਦੀ, ਥਹੁ ਪਤਾ ਨਹੀਂ ਲੱਗਦਾ। ਰਿਨ ਹੁਣ ਇੱਕੀ ਸਾਲਾਂ ਦਾ ਨੌਜਵਾਨ ਹੈ ਜੋ ਜਾਪਾਨ ਦੀ ਓਸਾਕਾ ਯੂਨੀਵਰਸਿਟੀ ਆਫ ਆਰਟਸ ਦਾ ਵਿਦਿਆਰਥੀ ਹੈ। ਸੰਜੋਗ ਕਿਵੇਂ ਬਣਦੇ ਨੇ, ਯੂਨੀਵਰਸਿਟੀ ਤੋਂ ਉਸ ਨੂੰ ਫੈਮਿਲੀ ਟਰੀ ਵਿਸ਼ੇ ਤੇ ਅਸਾਈਨਮੈਂਟ ਮਿਲੀ ਤਾਂ ਉਹ ਇਸ ਤੋਂ ਪ੍ਰੇਰਿਤ ਹੋ ਕੇ ਆਪਣੇ ਪਿਤਾ ਨੂੰ ਲੱਭਦਾ ਹੋਇਆ ਪੰਜਾਬ ਦੇ ਅੰਮ੍ਰਿਤਸਰ ਪੁੱਜ ਗਿਆ। ਹੁਣ ਫੈਮਿਲੀ ਟਰੀ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਸ਼ਬਦ ਆ ਜਿਹੜਾ ਰਿਸ਼ਤੇ ਦੇ ਜਦੋਂ ਨਾਤਿਆਂ ਦੀ ਗੱਲ ਹੁੰਦੀ ਹੈ, ਉਸ ਦੇ ਵਿੱਚ ਇੱਕ ਬਾਪ, ਇੱਕ ਪਿਤਾ, ਉਹ ਇੱਕ ਬਹੁਤ ਵੱਡਾ ਪਰਿਵਾਰ ਦਾ ਹਿੱਸਾ ਹੁੰਦੇ ਨੇ। ਤਾਂ ਉਸੇ family tree assignment ਨੂੰ ਪੂਰਾ ਕਰਦੇ ਹੀ ਉਸਨੇ ਟੀਚਾ ਮਿੱਥ ਲਿਆ ਕਿ ਮੈਂ ਹੁਣ ਆਪਣੇ ਪਿਤਾ ਨੂੰ ਲੱਭ ਕੇ ਹੀ ਹਟਾਂਗਾ। ਇੱਕ ਪਾਸੇ ਯੂਨੀਵਰਸਿਟੀ ਦੀ ਅਸਾਈਨਮੈਂਟ ਉਹ ਸੈਕੰਡਰੀ ਹੋ ਗਈ ਔਰ ਪ੍ਰਾਇਮਰੀ ਕੰਮ ਉਸਦਾ ਕੀ ਹੋ ਗਿਆ, ਟਾਸਕ ਕੀ ਹੋ ਗਿਆ, ਆਪਣੇ ਪਿਤਾ ਨੂੰ ਲੱਭਣਾ, ਤੇ ਉਸਨੇ ਕਰ ਦਿਖਾਇਆ।
ਫਿਰ ਉਹ ਪੰਜਾਬ ਦੇ ਵਿੱਚ ਜਦੋਂ ਅੰਮ੍ਰਿਤਸਰ ਦੇ ਵਿੱਚ ਪੁੱਜਦਾ ਹੈ ਤੇ ਪਿਛਲੇ ਪੰਦਰਾਂ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਫਤਿਹਗੜ੍ਹ ਚੂੜੀਆਂ ਰੋਡ ਦੀਆਂ ਗਲੀਆਂ ਦੇ ਲੋਕ ਲੋਕ ਤੇ ਦੁਕਾਨਦਾਰ ਦੇਖ ਰਹੇ ਸਨ ਕਿ ਇੱਕ ਜਾਪਾਨੀ ਲੜਕਾ ਕਿਸ ਦੀ ਫੋਟੋ ਦਿਖਾਉਂਦਾ ਹੈ, ਪੁੱਛਦਾ ਫਿਰਦਾ ਹੈ ਕਿ ਫੋਟੋ ਵਾਲਾ ਇਨਸਾਨ ਤੁਸੀਂ ਦੇਖਿਆ? ਤਾਂ ਕੁਝ ਲੋਕਾਂ ਨੇ ਉਸ ਦੀ ਪਛਾਣ ਕੀਤੀ ਔਰ ਕਿਹਾ ਕਿ ਹਾਂ, ਅਸੀਂ ਦੇਖਿਆ। ਕੁਝ ਲੋਕਾਂ ਨੇ ਤਸਵੀਰ ਦੇਖ ਕੇ ਮਨਾ ਵੀ ਕੀਤਾ ਕਿ ਨਹੀਂ, ਅਸੀਂ ਨਹੀਂ ਜਾਣਦੇ। ਇੱਕ ਵਿਅਕਤੀ ਬਾਰੇ ਪੁੱਛਗਿੱਛ ਕਰ ਰਿਹਾ, ਪੁੱਛਦਾ ਪੁੱਛਦਾ ਉਹ ਸੜਕ ਕਿਨਾਰੇ ਬੈਠੇ ਕੁਝ ਲੋਕਾਂ ਨੂੰ ਫੋਟੋਆਂ ਦਿਖਾਉਂਦਾ ਤੇ ਉੱਥੇ ਹੀ ਲੋਕਾਂ ਨੇ ਜਦੋਂ ਫੋਟੋ ਨੂੰ ਪਛਾਣਿਆ, ਉਸ ਤੋਂ ਪੁੱਛਿਆ ਗਿਆ ਕਿ ਵਿਅਕਤੀ ਨੂੰ ਜਾਣਦੇ ਨੇ, ਤਾਂ ਇਸ ਦੇ ਉੱਤੇ ਰਿਨ ਤਾਕਾਹਾਟਾ ਨੇ ਦੱਸਿਆ ਕਿ ਫੋਟੋ ਉਸ ਦੇ ਪਿਤਾ ਦੀ ਹੈ ਤੇ ਉਸ ਨੂੰ ਲੱਭਦਾ ਹੈ ਔਰ ਜਾਪਾਨ ਤੋਂ ਇੱਥੇ ਆਇਆ ਸਪੈਸ਼ਲ ਆਪਣੇ ਪਿਤਾ ਦੀ ਖਾਤਰ। ਰਿਨ ਦੀ ਗੱਲ ਸੁਣ ਕੇ ਲੋਕ ਹੈਰਾਨ ਵੀ ਹੋਏ ਤੇ ਫਿਰ ਉਹਨਾਂ ਨੇ ਉਸ ਨੂੰ ਉਸ ਦੇ ਘਰ ਤੱਕ ਪਹੁੰਚਾਇਆ। ਅਖੀਰ ਸਤਾਰਾਂ ਸਾਲਾਂ ਬਾਅਦ ਰਿਨ ਤਾਕਾਹਾਤਾ ਨੇ ਖੁਦ ਨੂੰ ਫਤਿਹਗੜ੍ਹ ਚੂੜੀਆਂ ਰੋਡ ਦੇ ਨਜ਼ਦੀਕ ਲੋਹਾਰਕਾ ਰੋਡ ਦੇ ਆਪਣੇ ਪਿਤਾ ਸੁਖਪਾਲ ਸਿੰਘ ਦੇ ਘਰ ਦੇ ਦਰਵਾਜ਼ੇ ਤੇ ਦਸਤਕ ਦਿੱਤੀ। ਜਦੋਂ ਇਹ ਸਮਾਂ ਸੀ ਜਦੋਂ ਇਸ ਵਕਤ ਕਿਸੇ ਨੂੰ ਨਹੀਂ ਸੀ ਪਤਾ ਕਿ ਉਹ ਮਾਹੌਲ ਕਿਸ ਤਰ੍ਹਾਂ ਦਾ ਹੋਵੇਗਾ, ਜਦੋਂ ਇੱਕ ਇੱਕੀ ਸਾਲ ਦਾ ਨੌਜਵਾਨ ਸਤਾਰਾਂ ਸਾਲ ਬਾਅਦ ਆਪਣੇ ਪਿਤਾ ਨੂੰ ਮਿਲੇਗਾ ਔਰ ਇੱਕ ਪਿਓ ਨੂੰ ਵੀ ਉਹ ਅਹਿਸਾਸ ਕਿਸ ਤਰ੍ਹਾਂ ਦਾ ਹੋਇਆ ਹੋਵੇਗਾ ਸ਼ਾਇਦ ਪਹਿਲਾਂ ਨਹੀਂ ਸੀ ਕੋਈ ਜਾਣਦਾ, ਪਰ ਜਿਨ੍ਹਾਂ ਦੇ ਸਾਹਮਣੇ ਫਿਰ ਉਹ ਮਿਲਣੀ ਹੋਈ, ਉਹ ਜੱਫੀ ਪਾਈ ਦੀ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਆਈ, ਉਸ ਤੋਂ ਇੱਕ ਅਹਿਸਾਸ ਹੋ ਸਕਦਾ ਹੈ ਕਿ ਸਤਾਰਾਂ ਸਾਲ ਇੱਕ ਲੰਮੇ ਸਮੇਂ ਦੀ ਉਡੀਕ ਤੋਂ ਬਾਅਦ ਪਿਓ ਦਾ ਪੁੱਤ ਨੂੰ ਜਾਂ ਪੁੱਤ ਦਾ ਪਿਓ ਨੂੰ ਮਿਲਣਾ ਕਿੰਨਾ ਇੱਕ ਡੂੰਘਾ ਸਕੂਨ ਭਰਿਆ ਅਹਿਸਾਸ ਹੋ ਸਕਦਾ ਹੈ। ਉਸੇ ਤਰ੍ਹਾਂ ਦੀ ਤਸਵੀਰ ਫਿਰ ਕੁਝ ਪਲਾਂ ਦੇ ਵਿੱਚ ਹੀ ਦੇਖਣ ਨੂੰ ਮਿਲ ਗਈ। ਰਿਨ ਘਰ ਪੁੱਜਦਾ ਹੈ ਤਾਂ ਸੁਖਪਾਲ ਸਿੰਘ ਉਸ ਦੀ ਪਛਾਣ ਪਹਿਲਾਂ ਤਾਂ ਨਹੀਂ ਕਰਦਾ, ਪਰ ਜਦੋਂ ਉਹਨਾਂ ਨੇ ਉਸ ਦੇ ਹੱਥ 'ਚ ਆਪਣੀ ਫੋਟੋ ਦੇਖੀ ਤਾਂ ਹੈਰਾਨ ਰਹਿ ਗਿਆ। ਰਿਨ ਨੇ ਉਹਨੂੰ ਦੱਸਿਆ ਕਿ ਉਹਨਾਂ ਦਾ ਹੀ ਪੁੱਤਰ ਹੈ ਤਾਂ ਸੁਖਪਾਲ ਦਾ ਪਰਿਵਾਰ ਹੈਰਾਨ ਹੋਇਆ ਉਸ ਨੂੰ ਦੇਖਦਾ ਰਹਿ ਗਿਆ। ਵਿਛੜੇ ਪੁੱਤਰ ਨਾਲ ਇਸ ਤਰ੍ਹਾਂ ਮੇਲ ਹੋਵੇਗਾ ਇਹ ਸੁਖਪਾਲ ਸਿੰਘ ਨੇ ਕਦੇ ਨਹੀਂ ਸੀ ਸੋਚਿਆ। ਸੁਖਪਾਲ ਨੇ ਪੁੱਤਰ ਨੂੰ ਗਲੇ ਨਾਲ ਲਗਾ ਲਿਆ। ਰਿਨ ਆਪਣੇ ਪਿਤਾ ਦੀਆਂ ਬਾਹਾਂ 'ਚ ਮਲਾਪ ਦੇ ਆਨੰਦ ਨਾਲ ਭਰ ਗਿਆ। ਦੋਵਾਂ ਦੀਆਂ ਅੱਖਾਂ ਭਰ ਆਈਆਂ। ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਜਾਂਦੀ ਹੈ। ਸੁਖਪਾਲ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਇੱਕ ਦੇ ਵਿੱਚ ਉਹ ਥਾਈਲੈਂਡ 'ਚ ਸਨ। ਉੱਥੇ ਉਹਨਾਂ ਦੀ ਮੁਲਾਕਾਤ ਇੱਕ ਜਾਪਾਨ ਦੀ ਸਚੀ ਤਾਕਹਾਤਾ ਨਾਲ ਹੋਈ ਸੀ। ਦੋ ਹਜ਼ਾਰ ਦੋ 'ਚ ਸਚੀ ਤਾਕਾਹਾਤਾ ਜਾਪਾਨ ਚਲੀ ਗਈ ਤਾਂ ਉੱਥੇ ਵੀ ਪਹੁੰਚ ਗਏ। ਉੱਥੇ ਦੋਵਾਂ ਨੇ ਵਿਆਹ ਵੀ ਕਰਵਾਇਆ। ਇਹ ਉਸਦੇ ਪਿਤਾ ਸੁਖਪਾਲ ਸਿੰਘ ਦੱਸਦੇ ਨੇ। ਉੱਥੇ ਦੋਵਾਂ ਨੇ ਵਿਆਹ ਕਰਾ ਲਿਆ। ਜਾਪਾਨ ਦੇ ਚਿਬਾ ਕੇਨ 'ਚ ਰਹਿਣ ਲੱਗੇ। ਉੱਥੇ ਸਚੀ ਨੇ ਦੋ ਹਜ਼ਾਰ ਤਿੰਨ 'ਚ ਬੇਟੇ ਨੂੰ ਜਨਮ ਦਿੱਤਾ, ਜੋ ਕਿ ਇਹ ਰਿਨ ਸੀ ਜਿਹੜਾ ਆਪਣੇ ਪਿਤਾ ਨੂੰ ਲੱਭਣ ਲਈ ਆਇਆ। ਇਸ ਤੋਂ ਬਾਅਦ ਸੁਖਪਾਲ ਤੇ ਸਚੀ ਤਾਕਾਤ ਦੇ ਸੰਬੰਧ ਆਪਣੇ ਜਿਹੜੇ ਨੇ ਉਹ ਵਿਗੜੇ, ਦੂਰੀਆਂ ਪੈ ਜਾਂਦੀਆਂ ਨੇ ਤੇ ਉਹ ਵੱਖ ਹੋ ਜਾਂਦੇ ਨੇ ਸਹਿਮਤੀ ਦੇ ਨਾਲ। ਸੁਖਪਾਲ ਦੋ ਹਜ਼ਾਰ ਸੱਤ ਵਿੱਚ ਭਾਰਤ ਪਰਤ ਆਉਂਦਾ ਹੈ। ਇੱਥੇ ਆ ਕੇ ਉਸਨੇ ਗੁਰਵਿੰਦਰ ਕੌਰ ਦੇ ਨਾਲ ਵਿਆਹ ਕਰਾ ਲਿਆ। ਦੂਜਾ ਵਿਆਹ, ਦੂਜੇ ਵਿਆਹ ਤੋਂ ਸੁਖਪਾਲ ਦੇ ਇੱਕ ਧੀ ਵੀ ਹੋਈ। ਵਿਛੜੇ ਪੁੱਤਰ ਨਾਲ ਮਿਲਾਪ ਤੇ ਭਾਵੁਕ ਹੋਏ ਸੁਖਪਾਲ ਨੇ ਵੀ ਮਨ ਦੀਆਂ ਗੱਲਾਂ ਖੋਲੀਆਂ ਤੇ ਬੋਲੇ ਕਿ ਮੈਨੂੰ ਵੀ ਸਚੀ ਤੇ ਰਿਨ ਦੀ ਯਾਦ ਅਕਸਰ ਆਉਂਦੀ ਸੀ, ਪਰ ਉਹਨਾਂ ਕੋਲ ਨਾ ਕੋਈ ਸੰਪਰਕ ਸੀ, ਨਾ ਕੋਈ ਸੂਤਰਧਾਰ ਸੀ ਜਿਹੜਾ ਉਹਨਾਂ ਨੂੰ ਮਿਲਾ ਸਕੇ ਜਾਂ ਗੱਲ ਕਰਾ ਸਕੇ। ਜਦੋਂ ਰਿਨ ਅਚਾਨਕ ਮੇਰੇ ਸਾਹਮਣੇ ਆਇਆ ਤਾਂ ਮੈਂ ਕੁਝ ਵੀ ਨਾ ਸਮਝ ਸਕਿਆ। ਜਦੋਂ ਉਸਨੇ ਮੇਰੀ ਤੇ ਸਚੀ ਦੀਆਂ ਪੁਰਾਣੀਆਂ ਤਸਵੀਰਾਂ ਦਿਖਾਈਆਂ ਤੇ ਕਿਹਾ ਕਿ ਉਹ ਮੇਰਾ ਬੇਟਾ ਹੈ, ਤਾਂ ਮੇਰਾ ਮਨ ਤੇ ਦਿਮਾਗ ਭਾਵਨਾਵਾਂ ਦੇ ਡੂੰਘੇ ਸਮੁੰਦਰ ਦੇ ਵਿੱਚ ਡੁੱਬ ਜਾਂਦਾ ਹੈ। ਇੱਥੇ ਹੀ ਗੱਲ ਨਹੀਂ ਮੁੱਕਦੀ, ਰਿਸ਼ਤਾ ਇਕੱਲਾ ਇਹ ਪਿਓ ਤੇ ਪੁੱਤ ਦਾ ਹੀ ਨਹੀਂ ਸੀ। ਫਿਰ ਸੁਖਪਾਲ ਸਿੰਘ ਦੇ ਦੂਜੇ ਵਿਆਹ ਵਿੱਚੋਂ ਜਿਹੜੀ ਪੈਦਾ ਹੋਈ ਇੱਕ ਬੇਟੀ ਸੀ, ਉਸ ਨੇ ਆਪਣੇ ਜਾਪਾਨ ਤੋਂ ਆਏ ਭਰਾ ਨੂੰ ਰੱਖੜੀ ਵੀ ਬੰਨ੍ਹੀ। ਇਹ ਵੀ ਇੱਕ ਗੱਲ ਦਿਲਚਸਪ ਹੈ। ਸੁਖਪਾਲ ਦੀ ਪਤਨੀ ਗੁਰਵਿੰਦਰਜੀਤ ਕੌਰ ਤੇ ਉਸ ਨੂੰ ਪੁੱਤਰ ਮੰਨਦੇ ਹੋਏ ਉਸ ਦਾ ਸਵਾਗਤ ਵੀ ਕੀਤਾ ਗਿਆ ਤੇ ਉਸ ਦੀ ਭੈਣ ਅਵਲੀਨ ਪੰਨੂ ਨੇ ਆਪਣੇ ਭਰਾ ਰਿਨ ਦੇ ਗੁੱਟ ਤੇ ਰੱਖੜੀ ਬੰਨ੍ਹੀ। ਸੁਖਪਾਲ ਸਿੰਘ ਨੇ ਆਪਣੀ ਪਤਨੀ ਸਚੀ ਨਾਲ ਫੋਟੋ ਫਿਰ ਫੋਨ ਤੇ ਗੱਲਬਾਤ ਵੀ ਕੀਤੀ। ਉਹਨਾਂ ਦੱਸਿਆ ਕਿ ਰਿਨ ਉਹਨਾਂ ਕੋਲ ਪੁੱਜ ਗਿਆ ਤੇ ਇਸ ਲਈ ਚਿੰਤਾ ਕਰਨ ਦੀ ਹੁਣ ਤੁਹਾਨੂੰ ਕੋਈ ਲੋੜ ਨਹੀਂ ਹੈ। ਰਿਨ ਨੇ ਕਿਹਾ ਕਿ ਉਹ ਚਾਹੁੰਦਾ ਹੈ ਕਿ ਮੇਰੇ ਮਾਂ-ਬਾਪ ਇੱਕ ਵਾਰੀ ਜ਼ਰੂਰ ਮਿਲਣ। ਉਸ ਨੂੰ ਖੁਸ਼ੀ ਹੈ ਕਿ ਕਾਲਜ ਦੀ ਅਸਾਈਨਮੈਂਟ ਪੂਰੀ ਹੋਣ ਦੇ ਨਾਲ-ਨਾਲ ਉਸ ਨੂੰ ਪਿਤਾ ਦਾ ਅਸ਼ੀਰਵਾਦ ਵੀ ਮਿਲ ਗਿਆ। ਅੱਗੇ ਜ਼ਿੰਦਗੀ ਦੇ ਵਿੱਚ ਇਕੱਠਿਆਂ ਰਹਿਣਗੇ, ਮੇਲ ਮਿਲਾਪ ਹੋਣਗੇ, ਇਹ ਇੱਕ ਆਸ ਬੱਝੀ ਹੈ ਖਾਸ ਕਰਕੇ ਰਿਨ ਨੂੰ, ਜਿਹੜਾ ਜਾਪਾਨ ਤੋਂ ਆਇਆ, ਪਰ ਯੂਨੀਵਰਸਿਟੀ ਦੀ ਦਿੱਤੀ ਇੱਕ ਅਸਾਈਨਮੈਂਟ ਨੇ ਉਸ ਨੂੰ ਪ੍ਰੇਰਿਤ ਕੀਤਾ, ਜਿਸ ਦਾ ਨਾਮ ਸੀ ਫੈਮਿਲੀ ਟਰੀ। ਤਾਂ ਫੈਮਿਲੀ ਟਰੀ ਦੇ ਵਿੱਚ ਆਪਣੇ ਵੱਖ ਹੋਏ ਅੱਡ ਹੋਏ ਪਿਤਾ, ਜਿਸ ਦੀ ਸ਼ਕਲ ਵੀ ਨਹੀਂ ਸੀ ਪਤਾ, ਪਰ ਆਪਣੀ ਮਾਂ ਦੀਆਂ ਦਿੱਤੀਆਂ ਤਸਵੀਰਾਂ ਤੋਂ ਉਸਨੇ ਆਪਣੇ ਪਿਤਾ ਨੂੰ ਲੱਭਿਆ ਤੇ ਆਖਰਕਾਰ ਉਹ ਕਾਮਯਾਬ ਹੋ ਜਾਂਦਾ। ਤਾਂ ਤਸਵੀਰ, ਉਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਇਹ ਕਹਾਣੀ ਹੈ ਜਿਹੜੀ ਲੋਕਾਂ ਨੂੰ ਹੈਰਾਨ ਵੀ ਕਰਦੀ ਹੈ ਔਰ ਕਈਆਂ ਨੂੰ ਸਕੂਨ ਵੀ ਦਿੰਦੀ ਹੈ ਕਿ ਚਲੋ ਦੇਰ ਬਾਅਦ ਸਹੀ, ਪਰ ਇੱਕ ਪਿਓ ਤੇ ਪੁੱਤ ਦਾ ਮਿਲਣਾ, ਜਿਨ੍ਹਾਂ ਨੂੰ ਤਾਂਘ ਸੀ ਇੱਕ ਦੂਜੇ ਨੂੰ ਮਿਲਣ ਦੀ, ਉਹ ਘੱਟੋ ਘੱਟ ਤਾਂਘ ਜ਼ਰੂਰ ਪੂਰੀ ਹੋਈ ਹੈ। ਤਾਂ ਇੱਕ ਅਨੋਖੇ ਤਰ੍ਹਾਂ ਦੀ ਕਹਾਣੀ ਹੈ ਜਿਹੜੀ ਬਹੁਤ ਘੱਟ ਦੇਖਣ ਸੁਣਨ ਨੂੰ ਮਿਲਦੀ ਹੈ, ਉਸੇ ਤਰ੍ਹਾਂ ਦੀ ਆਈ ਹੈ ਕਹਾਣੀ ਸਾਹਮਣੇ, ਜਿਸ ਦੇ ਬਾਰੇ ਤੁਹਾਡੇ ਨਾਲ ਅਸੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਵੈਸੇ ਤਾਂ ਇਹ ਵੱਖ-ਵੱਖ ਮੀਡੀਆ ਪਲੇਟਫਾਰਮ ਦੇ ਜ਼ਰੀਏ ਤੁਹਾਡੇ ਤੱਕ ਜਾਣਕਾਰੀ ਪੁੱਜੀ ਹੋਵੇਗੀ, ਪਰ ਵਿਸਥਾਰ ਨਾਲ ਇਹ ਦਿੱਤੀ ਗਈ ਰਿਪੋਰਟ ਅਸੀਂ ਪੰਜਾਬੀ ਜਾਗਰਣ ਦੇ ਪੱਤਰਕਾਰ ਨਿਤਿਨ ਧੀਮਾਨ ਉਹਨਾਂ ਦੇ ਹਵਾਲੇ ਨਾਲ ਸਾਂਝੀ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਕਹਾਣੀ ਪੂਰੀ ਵਿਸਥਾਰ ਦੇ ਨਾਲ ਤੁਹਾਡੇ ਤੱਕ ਪੁੱਜੀ ਹੋਵੇਗੀ। ਔਰ ਇੱਥੋਂ ਹੈਰਾਨ ਕਰਦੀ ਕਹਾਣੀ ਦੇ ਨਜ਼ਰੀਏ ਤੋਂ ਤੁਹਾਡਾ ਵਿਚਾਰ ਕੀ ਹੈ, ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।